ਉਹ ਗੱਲ ਤਾਂ ਦੱਸ ਕੀ ਹੋਈ ਆ?
ਭਾਈ ਮੈਂ ਮਰਨਾ, ਮੈਂ ਸੁਸਾਈਡ ਕਰਨਾ, ਮੈਨੂੰ ਛੱਡ ਦੇ ਯਾਰ।
ਉਹ ਬਾਤ।
ਕਿਉਂ, ਘੈਂਟ ਆ ਨਾ ਪੂਰੀ?
ਹਾਂ, ਵਧੀਆ।
ਆਉਂਦੇ ਆ ਨਾ ਨਜ਼ਾਰੇ।
ਹਾਂ। ਪਰ ਮੈਂ ਤਾਂ ਨਾ ਫੋਰਚੂਨਰ ਲੈਣੀ ਸੀਗੀ, ਮੈਨੂੰ ਉਹ ਜ਼ਿਆਦਾ ਪਸੰਦ ਆ।
ਕੋਈ ਨਹੀਂ, ਅਗਲੀ ਵਾਰੀ ਫੋਰਚੂਨਰ ਲੈ ਲਾਂਗੇ। ਵੈਸੇ ਤਾਂ ਇਹ ਵੀ ਘੈਂਟ ਆ, ਹਨਾ?
ਚਲੋ ਠੀਕ ਆ। ਹਾਂ, ਠੀਕ ਆ।
ਯਾਰ ਉਹ ਅਮਨ ਨਹੀਂ ਆਪਣੇ ਪਿੰਡ ਵਾਲਾ?
ਹਾਂਜੀ ਬਈ, ਲੱਗ ਤਾਂ ਉਹੀ ਰਿਹਾ।
ਹਾਂ, ਉਹੀ ਆ ਹਨਾ।
ਚਲੋ ਆਓ, ਇਹਦਾ ਮੂੰਹ ਮਿੱਠਾ ਕਰਾਉਣੇ ਆ।
ਚਲੋ।
ਆ ਜਾਓ, ਆ ਜਾਓ। ਹੋਰ ਬਈ ਅਮਨ?
ਕੀ ਹਾਲ ਹੈ ਵੀਰ ਜੀ?
ਬਹੁਤ ਵਧੀਆ, ਹੋਰ ਸੁਣਾ, ਠੀਕ ਆ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਮੂੰਹ ਮਿੱਠਾ ਕਰਾਓ ਵੀ ਮੁੰਡੇ ਦਾ।
ਇਹ ਕਾਹਦੀ ਖੁਸ਼ੀ ਚ ਵੀਰ ਜੀ?
ਆਪਾਂ ਨਵੀਂ ਗੱਡੀ ਲਈ ਆ ਨਾ।
ਕਿਆ ਬਾਤ ਹੈ! ਉਹ ਜਿਹੜਾ ਵੀਰਾ ਬਾਹਰ ਆ ਉਹਨੇ ਦਵਾਈ ਹੋਣੀ ਹੈ ਨਾ?
ਨਹੀਂ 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 ਨਹੀਂ, ਇਹ ਆਪਾਂ YouTube ਤੇ ਕੰਮ ਕਰਦੇ ਆ ਨਾ, ਉਹਦੀ ਕਮਾਈ ਨਾਲ ਲਈ ਆ।
YouTube ਦੀ ਕਮਾਈ ਦੀ?
ਹਾਂ, ਚਲੀਏ, ਚੱਲ ਬਈ, ਓਕੇ।
ਚਲੋ।
ਹੋਰ ਆਪਾਂ ਹੁਣ ਨਾ ਹੋਰ ਵਧੀਆ ਵੀਡੀਓ ਬਣਾਵਾਂਗੇ ਆਪਾਂ ਘੈਂਟ ਜੀਆਂ, ਠੀਕ ਹੈ।
ਯਾਰ YouTube ਤੋਂ ਇੰਨੀ ਜ਼ਿਆਦਾ ਕਮਾਈ ਹੈ ਯਾਰ, ਬਲਜੀਤ ਨੇ ਗੱਡੀ ਲੈ ਲਈ ਤੇ ਕਜ਼ੀ ਆ ਜਿਹੜੇ ਮਿੱਟੀ ਨਾਲ ਮਿੱਟੀ ਹੋ ਕੇ ਮਰੀ ਜਾਂਦੇ ਆ। ਯਾਰ ਮੈਂ ਵੀ ਨਾ ਇਹ ਕੰਮ ਕਰਕੇ ਦੇਖਾਂ, ਜੇ ਬਲਜੀਤ ਗੱਡੀ ਲੈ ਸਕਦਾ ਤੇ ਹੋ ਸਕਦਾ ਮੈਂ ਮੋਟਰਸਾਈਕਲ ਹੀ ਲੈ ਲਵਾਂ। ਹੋਰ ਨਹੀਂ ਤੇ ਘਰ ਦੀਆਂ ਛੱਤਾਂ ਬਦਲ ਲਵਾਂਗੇ ਤੇ ਨਾਲੇ ਭੈਣ ਦਾ ਵਿਆਹ ਹੋ ਜਾਊਗਾ। ਇੰਨੇ ਨਾਲ ਜ਼ਿੰਦਗੀ ਜ਼ਿਆਦਾ ਨਹੀਂ, ਥੋੜ੍ਹੀ ਬਹੁਤੀ ਆਸਾਨ ਤੇ ਹੋ ਜਾਊਗੀ। ਉਹ ਵਿੱਕੀ, ਕੀ ਯਾਰ ਵਿੱਕੀ, ਆਪਾਂ ਤਾਂ ਐਵੇਂ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਆ।
ਕਿਵੇਂ ਬਈ?
ਉਹ ਬਾਈ ਬਲਜੀਤ ਨਹੀਂ?
ਹਾਂ।
ਕੱਲ ਗੱਡੀ ਲੈ ਕੇ ਆਇਆ।
ਅੱਛਾ ਯਾਰ।
ਮੈਂ ਤਾਂ ਤੈਨੂੰ ਇਹ ਕਹਿਣਾ ਬਾਈ, ਆਪਾਂ ਵੀ ਆਪਦੀ ਘਰ ਦੀ ਗਰੀਬੀ ਚੱਕਣੀ ਹੈ ਨਾ, ਵੀਡੀਓ ਬਣਾਉਣ ਲੱਗ ਜਾਈਏ।
ਉਹ ਨਹੀਂ ਯਾਰ, ਕਿਹੜੇ ਕੁੱਤੇ ਜੇ ਕੰਮ 'ਚ ਪਈ ਜਾਂਦਾ ਤੂੰ।
ਉਹ ਭਰਾਵਾ, ਕਾਹਦਾ ਕੁੱਤਾ ਕੰਮ?
ਹਾਂ।
ਕਮਾਈ ਉਹਦੇ ਚ ਆ।
ਅੱਛਾ ਯਾਰ।
ਓਏ ਆਪਾਂ ਕਮਲਿਆ ਮਿਹਨਤ ਕਰਾਂਗੇ, ਕਮ ਸੇ ਕਮ ਮੋਟਰਸਾਈਕਲ ਤਾਂ ਲੈ ਲਾਂਗੇ।
ਚੱਲ ਠੀਕ ਆ ਯਾਰ, ਆਪਾਂ ਵੀ ਰੀਲਾਂ ਬਣਾਇਆ ਕਰੀਏ ਫਿਰ।
ਚੱਲ ਫਿਰ ਆਪਾਂ ਇੱਥੋਂ ਕਰਦੇ ਹਾਂ ਰੀਲਾਂ ਸਟਾਰਟ।
ਠੀਕ ਆ।
ਆਪਾਂ ਵੀ ਰੀਲਾਂ ਬਣਾਇਆ ਕਰਗੇ ਫਿਰ।
ਆਪਾਂ ਸਭ ਤੋਂ ਪਹਿਲਾਂ ਬਣਾਉਂਦੇ ਅੱਜ ਫਨੀ ਰੀਲ, ਫਿਰ ਉਸ ਤੋਂ ਬਾਅਦ ਬਣਾਇਆ ਕਰਾਂਗੇ ਗਾਣਿਆਂ ਤੇ, ਤੇ ਜਦੋਂ ਆਪਣੀਆਂ ਰੀਲਾਂ ਚੱਲਣ ਲੱਗ ਗਈਆਂ ਉਸ ਤੋਂ ਬਾਅਦ ਕਮਾਈ ਕਮਾਈ, ਘਰ ਦੀ ਗਰੀਬੀ ਚੱਕ ਦਾਂਗੇ ਬਾਈ ਆਪਾਂ।
ਹਾਂ। ਠੀਕ ਆ। ਫੇਰ ਹੋਊਗੀ ਕਮਾਈ। ਫੇਰ ਹਾਂ, ਫੇਰ ਲਵਾਂਗੇ ਮੋਟਰਸਾਈਕਲ ਪਾਚੀ।
ਯਾਰ ਵਿੱਕੀ, ਜੇ ਆਪਾਂ ਨੂੰ ਇੱਕ ਅੱਧਾ ਬੰਦਾ ਹੋਰ ਮਿਲ ਜਾਂਦਾ ਨਾ, ਆ ਕੈਮਰੇ ਵਾਲਾ ਸਿਸਟਮ ਸੌਖਾ ਹੋ ਜਾਣਾ ਸੀ ਆਪਣਾ, ਹਨਾ?
ਹਾਂ ਯਾਰ।
ਜਾ ਅੱਗੇ ਜਾ, ਮਾੜਾ ਫਰੇਮ ਸੈੱਟ ਕਰਾਂ ਮੈਂ।
ਸਹੀ ਆ।
ਜਮਾ ਸਹੀ ਆ, ਚੱਲ ਮੈਂ ਆਉਣਾ, ਠੀਕ ਆ? ਰੈਡੀ?
ਆਇਆ ਆਇਆ ਆਇਆ। ਸਹੀ ਆ।
ਵਿੱਕੀ, ਮੰਨ ਲਾ ਜੇ ਮੈਂ ਤੈਨੂੰ ਲੱਖ ਰੁਪਈਆ ਦੇਵਾਂ 5 ਰੁਪਏ ਵਿਆਜ ਦੇ ਹਿਸਾਬ ਨਾਲ, ਤੂੰ ਮੈਨੂੰ ਸਾਲ ਦੇ ਕਿੰਨੇ ਪੈਸੇ ਮੋੜੇਗਾ?
ਜ਼ੀਰੋ।
ਤੈਨੂੰ ਹਿਸਾਬ ਦਾ ਹੀ ਨਹੀਂ ਪਤਾ।
ਤੈਨੂੰ ਮੇਰਾ ਨਹੀਂ ਨਾ ਪਤਾ ਮੈਂ ਮੋੜਨੇ ਕਿ ਨਹੀਂ।
ਡਨ।
ਸਹੀ ਆ, ਵੇਖ ਬਣ ਗਈ।
ਲੈ ਵੀ ਹੁਣ ਆਪਾਂ ਲਾਵਾਂਗੇ ਤੇ ਫਨੀ ਸਾਊਂਡ ਤੇ ਆਪਣੀ ਬਣ ਜਾਣੀ ਵੀਡੀਓ।
ਸਹੀ ਬਣੀ ਆ ਨਾ?
ਓਕੇ। ਆ ਫਿਰ ਸੋਚਿਆ ਕੋਈ ਕਨਸੈਪਟ?
ਹਾਂ, ਸੋਚਿਆ।
ਕਿਹੜੀ ਵੀਡੀਓ ਬਣਾਈ ਅੱਜ?
ਯਾਰ, ਮੈਂ ਨਾ ਫਨੀ ਵੀਡੀਓ ਬਣਾਈਏ।
ਗੱਲ ਤੇਰੀ ਸਹੀ ਹੈ ਯਾਰ, ਫਨੀ ਵੀਡੀਓ ਵਧੀਆ ਰਹਿੰਦੀ ਹੈ ਹਨਾ। ਚੱਲ ਅੱਜ ਫਨੀ ਵੀਡੀਓ ਬਣਾਵਾਂਗੇ ਯਾਰ।
ਫਨੀ ਬਣਾਉਣੇ ਅੱਜ।
ਯਾਰ ਆਹ ਬਾਈ ਕੀ ਕਰਦਾ ਰਹਿੰਦਾ ਯਾਰ,
ਪਤਾ ਨਹੀਂ ਯਾਰ, 6 ਮਹੀਨੇ ਹੋ ਗਏ ਇੱਥੇ ਪਾਣੀ ਜਿਹਾ ਪਾਉਂਦਾ ਰਹਿੰਦਾ, ਹੁੰਦਾ ਕੁਛ ਹੈ ਨਹੀਂ।
ਐ ਮੱਥਾ ਮਾਰੀ ਜਾਂਦਾ। ਚੱਲ ਆਪਾਂ ਆਪਦੀ ਵੀਡੀਓ ਬਣਾਉਂਦੇ ਆ,
ਹਾਂ, ਆ ਆਪਾਂ ਵੀਡੀਓ ਬਣਾ।
ਅੱਜ ਘੈਂਟ ਜੀ ਕਰਕੇ ਬਣਾਉਣੀ ਵੀਡੀਓ ਚੰਗਾ, ਜਿਹੜੇ ਚੰਗੇ ਵਿਊ ਲਾਈਕ ਵਗੈਰਾ ਆ ਜਾਣ।
ਹਾਂ।
ਇੱਥੇ ਠੀਕ ਆ, ਵੇਖ ਲੋਕੇਸ਼ਨ ਠੀਕ ਆ, ਸੋਹਣੀ ਆ ਰਹੀ ਆ।
ਹਾਂ, ਵਧੀਆ ਵਧੀਆ।
ਰੈਡੀ?
ਚੱਲ ਚੱਲ ਵੀ।
ਯਾ ਯਾ ਬੋਹੇਮੀਆ ਯਾ ਯਾ ਬੋਹੇਮੀਆ।
ਗਰਮੀ ਬਹੁਤ ਆ ਹਨਾ ਯਾਰ।
ਹਾਂਜੀ ਬਾਈ।
ਚਲ ਆ ਯਾਰ, ਨਹਾਉਣ ਚੱਲਦੇ ਆ ਹੁਣ।
ਉਹ ਬਾਈ, ਉਹ ਅਮਨ ਵੀਰੇ ਹੋਣੀ ਨੀ?
ਹੈਂ, ਅਮਨ ਹੋ ਰਹੀ ਯਾਰ, ਇਹ ਕੀ ਵੀਡੀਓ ਜੀ ਬਣਾਈ ਜਾਂਦੇ ਆ?
ਹਾਂਜੀ ਬਾਈ। ਪਤਾ ਨਹੀਂ।
ਹੈ, ਚੱਲ ਆ, ਇਹਨਾਂ ਨੂੰ ਜਾ ਕੇ ਮਖੌਲ ਕਰਦੇ ਆ। ਆ ਜਾ।
ਹਾਂਜੀ, ਚੱਲੋ।
ਨਾਲੇ ਗੱਲ ਸੁਣ, ਹਰੇਕ ਨੂੰ ਨਾ ਵੀਰਾ ਵੀਰਾ ਕਹੀ ਜਾਇਆ ਕਰ। ਇਹ ਦੋ ਟਕੇ ਦੇ ਬੰਦੇ ਆਪਣੀ ਬਰਾਬਰੀ ਕਿੱਥੋਂ ਕਰ ਲੈਣਗੇ, ਹੈਂ? ਚੱਲ ਆ, ਇਹਨਾਂ ਨੂੰ ਹੁਣ ਛੇੜਦੇ ਆ।
ਹੋਰ ਬਈ ਅਮਨ,
ਕੀ ਹਾਲ ਹੈ ਵੀਰੇ?
ਬਣਾਈ ਜਾਂਦੇ ਵੀਡੀਓਸ?
ਹਾਂਜੀ ਵੀਰੇ, ਬਸ ਲੱਗੇ ਹੋਏ ਆ।
ਲੱਗੇ ਪਏ।
ਠੀਕ ਆ ਠੀਕ ਆ, ਖਿੱਚੀ ਚੱਲੋ ਖਿੱਚੀ ਚੱਲੋ ਕੰਮ। ਵੈਸੇ ਕਿੰਨੇ ਕੁ ਫਾਲੋਅਰ ਆ ਤੁਹਾਡੇ ਇੰਸਟਾਗ੍ਰਾਮ ਤੇ?
ਫਾਲੋਅਰ ਵੀਰੇ ਹੈਗੇ ਆ ਸਾਡੇ 150।
ਵਿਊ ਕਿੰਨੇ ਕੁ ਆ ਜਾਂਦੇ ਆ?
ਵਿਊ ਵੀਰੇ ਆ ਹੀ ਜਾਂਦਾ 250।
ਪਤੰਦਰੋਂ ਇੰਨੇ ਵਿਊ ਲੈ ਕੇ ਕਿੱਥੇ ਜਾਣਾ ਹੈ? ਕੋਈ ਗੱਲ ਨਹੀਂ, ਕੀਪ it up, ਲੱਗੇ ਰਹੋ, ਖਿੱਚ ਦੋ ਕੰਮ।
ਲੱਗੇ ਰਹੋ, ਖੇਡੋ।
ਇਹ ਬਣ ਗਏ ਯੂਟਿਊਬਰ।
ਹਾਂਜੀ।
ਆਹ ਦੇਖ ਕਿੰਨੀ ਵਧੀਆ ਬਣ ਗਈ ਆਪਣੀ ਵੀਡੀਓ।
ਹਾਂ, ਵਧੀਆ ਬਣ ਗਈ ਵੀਡੀਓ ਯਾਰ।
ਤੂੰ ਐਂ ਕਰ ਰਿਹਾ ਤੇ ਨਾ ਕੋਈ ਆਈਡੀਆ ਦੇਖ ਹੋਰ, ਮੈਂ ਪਾਣੀ ਪੀਵਾਂ। ਚੰਗਾ, ਆ ਗਿਆ ਮੈਂ ਪਾਣੀ ਪੀ ਕੇ।
ਪੀਆ ਪੀਆ ਬਈ ਪੀਆ।
ਤਾਂ ਗਰਮੀ ਇੰਨੀ ਆ ਤਾਂ ਵਾਰੀ ਵਾਰੀ ਪਿਆਸ ਲੱਗ ਜਾਂਦੀ ਆ। ਗਰਮੀ ਨੇ ਧੁੱਕੀ ਕਢਾ ਰੱਖੀ ਆ।
ਰੱਸਾ ਫੜ ਕੇ ਲਈ ਆਉਣਾ।
ਯਾਰ ਅਮਨ ਹੋਰੀ ਦੇਖ ਆਪਣੀਆਂ ਰੀਸਾਂ ਕਰਦੇ ਆ, ਉਹ ਲੈ ਕੇ 5-5 ਹਜ਼ਾਰ ਦੇ ਫੋਨ ਹੈ, ਸਾਡੀ ਰੀਸ ਕਿੱਥੋਂ ਕਰ ਲਾਂਗੇ ਹੈ?
ਹਾਂਜੀ। ਨਾ ਜੀ, ਇਹਨਾਂ ਤੋਂ ਕਿੱਥੇ ਰੀਸ ਹੋਣੀ ਆਪਣੀ।
ਉਹ ਅਸੀਂ 1.5-1.5 ਲੱਖ ਰੁਪਈਆ ਲਾਇਆ ਹੈ।
ਹਾਂਜੀ।
ਉਹ ਵੈਸੇ ਵੀ ਭਰਾ, ਘਾਨਾਂ ਦੇ ਪੁੱਤਾਂ ਨੇ ਤਾਂ ਘਾਹ ਹੀ ਖੋਤਣਾ। ਉਹ ਵੈਸੇ ਵੀ ਭਰਾ, ਘਾਨਾਂ ਦੇ ਪੁੱਤਾਂ ਨੇ ਤਾਂ ਘਾਹ ਹੀ ਖੋਤਣਾ।
ਆ ਗਿਆ ਅਮਨ, ਆ ਵੇਖ ਯਾਰ ਕਿੰਨੀ ਫਨੀ ਵੀਡੀਓ, ਕਿੰਨੇ ਹਾਸੇ ਵਾਲੀ ਆਹ ਬਣਾਉਂਦੇ ਆਪਾਂ।
ਨਹੀਂ ਯਾਰ, ਮੈਂ ਨਹੀਂ ਬਣਾਉਣੀ ਕੋਈ ਵੀ ਵੀਡੀਓ।
ਕਿਉਂ ਯਾਰ?
ਨਹੀਂ ਯਾਰ ਵਿੱਕੀ, ਮੈਂ ਨਹੀਂ ਬਣਾਉਣੀ ਵੀਡੀਓ ਬਸ ਯਾਰ।
ਉਹ ਯਾਰ ਆ ਬਣਾ ਲਈਏ ਇੱਕ ਆਪਾਂ।
ਨਹੀਂ, ਮੈਂ ਨਹੀਂ ਬਣਾਉਣੀ ਯਾਰ, ਕੱਲ ਤੋਂ ਆਪਾਂ ਤਾਂ ਉਸੇ ਕੰਮ ਤੇ ਜਾਣਾ ਬਸ।
ਕੀ ਗੱਲ ਹੋ ਗਈ?
ਉਹ ਯਾਰ ਕੁਛ ਨਹੀਂ ਹੋਇਆ ਵਿੱਕੀ, ਜਾ ਯਾਰ ਤੂੰ ਬਸ, ਨਹੀਂ ਬਣਾਉਣੀ ਵੀਡੀਓ ਮੈਂ।
ਚੱਲ ਚੰਗਾ ਯਾਰ, ਤੇਰੀਆਂ ਤਾਂ ਉਹੀ ਗੱਲਾਂ।
ਲੈ ਕੇ 5-5 ਹਜ਼ਾਰ ਦੇ ਫੋਨ ਸਾਡੀਆਂ ਰੀਸਾਂ ਕਰਨਗੇ। ਵਿਊ ਕਿੰਨੇ ਕ ਆ ਜਾਂਦੇ ਆ?
ਵਿਊ ਆ ਹੀ ਜਾਂਦੇ ਵੀਰੇ, ਆਹੀ ਕੋਈ 250।
ਘਾਨਾਂ ਦੇ ਪੁੱਤਾਂ ਨੇ ਤਾਂ ਘਾਹ ਹੀ ਖੋਤਣਾ।
ਇਹ ਕਰਨਗੇ ਸਾਡੀਆਂ ਰੀਸਾਂ, ਹੈਂ? ਉਹ ਲੈ ਕੇ 5-5000 ਦੇ ਫੋਨ, ਇਹ ਕਰਨਗੇ ਸਾਡੀਆਂ ਰੀਸਾਂ ਹੈਂ?
ਇਹ ਬਣਨਗੇ ਯੂਟਿਊਬਰ। ਇਹ ਬਣਨਗੇ ਵੱਡੇ ਯੂਟਿਊਬਰ।
ਉਹ ਬਾਈ ਕਾਨਾਂ ਦੇ ਪੁੱਤਾਂ ਨੇ ਤਾਂ ਘਾਹ ਹੀ
ਉਹ ਲੈ ਕੇ 5-5 ਹਜ਼ਾਰ ਦੇ ਫੋਨ,
ਨਹੀਂ ਕੋਤਨਾ,
ਖੋਤਣਾ। ਇਹ ਬਣਨਗੇ ਵੱਡੇ ਯੂਟਿਊਬਰ। ਉਹ ਬਾਈ ਕਾਨਾਂ ਦੇ ਪੁੱਤਾਂ ਨੇ ਤਾਂ ਘਾਹ ਹੀ ਖੋਤਣਾ।
ਨਹੀਂ ਕੋਤਨਾ।
ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ।
ਓ ਛੱਡ ਦੇ ਬਾਈ ਮੈਨੂੰ, ਮੈਨੂੰ ਛੱਡ ਦੇ ਬਾਈ।
ਉਹ ਗੱਲ ਤਾਂ ਦੱਸ ਕੀ ਹੋਈ ਆ?
ਬਾਈ ਮੈਂ ਮਰਨਾ, ਮੈਂ ਸੁਸਾਈਡ ਕਰਨਾ, ਮੈਨੂੰ ਛੱਡ ਦੇ ਯਾਰ।
ਉਹ ਬਾਤ ਉਹ ਗੱਲ ਸੁਣ, ਮੇਰੀ ਗੱਲ ਸੁਣ, ਮੇਰਾ ਭਾਈ ਗੱਲ ਸੁਣ।
ਬਾਈ ਮੈਨੂੰ ਛੱਡ ਦੇ, ਮੈਂ ਤੇਰੀ ਕੀ ਗੱਲ ਸੁਣਾ, ਮੈਂ ਮਰਨਾ ਯਾਰ।
ਉਹ ਬਾਅਦ ਚ ਮਰ ਜੀ, ਅੱਜ ਮੇਰੀ ਗੱਲ ਸੁਣ ਇੱਕ, ਮੈਂ ਤੈਨੂੰ ਐ ਨੀ ਮਰਨ ਦੇਣਾ।
ਯਾਰ ਕੀ ਮੈਂ ਤੇਰੀ ਗੱਲ ਸੁਣਾ ਬਾਈ, ਮੈਨੂੰ ਤਾਂ ਤੂੰ ਵੀ ਪਾਗਲ ਲੱਗਦਾ।
ਮੈਂ ਕਿਹੜੀ ਗੱਲੋਂ ਪਾਗਲ ਲੱਗਦਾ?
ਤੈਨੂੰ ਕਿੰਨਾ ਚਿਰ ਹੋ ਗਿਆ ਇੱਥੇ ਮੱਥਾ ਮਾਰੀ ਜਾਂਦੇ ਨੂੰ, ਹਜੇ ਤੱਕ ਕੁਛ ਹੋਇਆ? ਤੂੰ ਮੈਨੂੰ ਕੀ ਸਮਝਾਏਂਗਾ?
ਚੱਲ ਤੂੰ ਮੇਰੀ ਗੱਲ ਸੁਣ, ਉਹ ਮੇਰੀ ਗੱਲ ਛੱਡ।
ਛੱਡ ਯਾਰ।
ਮੈਨੂੰ ਤਾਂ ਜੋ ਕੁਦਰਤ ਨੇ ਦੇਣਾ ਦੇ ਦੇਣਾ, ਪਰ ਮੇਰੀ ਇੱਕ 5 ਮਿੰਟ ਦੀ ਕਹਾਣੀ ਸੁਣ ਲੈ, ਫਿਰ ਜੇ ਮਰਨਾ ਹੋਇਆ ਤਾਂ ਮਰ ਜੀ। ਬੈਠ ਇੱਕ, ਬੈਠ ਬੈਠ ਮੇਰੇ। ਅੱਛਾ ਹੁਣ ਤੂੰ ਮੈਨੂੰ ਦੱਸ ਮੈਨੂੰ, ਤੂੰ ਸੁਸਾਈਡ ਕਰਨਾ ਕਿਉਂ ਚਾਹੁੰਦਾ?
ਬਾਈ ਮੈਂ ਵੀਡੀਓ ਬਣਾਉਣਾ, ਮੇਰੀ ਵੀਡੀਓ ਤੇ ਵਿਊ ਆਉਂਦੇ ਆ 150 200।
ਅੱਛਾ। ਹੂੰ। ਅੱਛਾ।
ਬਲਜੀਤ ਨਾਂ ਦਾ ਮੁੰਡਾ ਯੂਟਿਊਬਰ ਆ, ਵੀਡੀਓ ਬਣਾਉਂਦਾ, ਤਾਨੇ ਮਾਰਦਾ ਮੈਨੂੰ, ਕਹਿੰਦਾ ਘਾਈਆਂ ਦੇ ਪੁੱਤਾਂ ਨੇ ਘਾਈ ਖੋਤਣਾ, ਤੇ ਪਿੰਡ ਵਾਲੇ ਮੇਰੇ ਲੋਕ ਉਹ ਮੈਨੂੰ ਪਾਗਲ ਕਹਿੰਦੇ ਆ।
ਹੂੰ। ਹੂੰ। ਅੱਛਾ।
ਮੈਂ ਸੁਸਾਈਡ ਨਾ ਕਰਾਂ ਤਾਂ ਹੋਰ ਕੀ ਕਰਾਂ ਬਾਈ ਦੱਸ?
ਸੁਸਾਈਡ ਹਰ ਮਸਲੇ ਦਾ ਹੱਲ ਨਹੀਂ ਹੁੰਦਾ ਮੇਰੇ ਵੀਰ। ਮੈਨੂੰ ਪਤਾ, ਮੈਂ ਤੇਰੀਆਂ ਵੀਡੀਓ ਵੇਖੀਆਂ, ਬਹੁਤ ਕੰਮ ਹੁੰਦਾ ਉਹਨਾਂ 'ਚ, ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ। ਪਰ ਅੱਜ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ। ਇਹ ਕਹਾਣੀ ਆ ਚਾਈਨਾ ਦੀ। ਇੱਕ ਕਿਸਾਨ ਨੂੰ ਕੋਈ ਬੀਜ ਦੇ ਗਿਆ ਤੇ ਉਹਨੂੰ ਕਹਿੰਦਾ ਇਹ ਬੀਜ ਤੇਰੇ ਦਿਨ ਬਦਲ ਜਾਣਗੇ। ਉਹ ਕਿਸਾਨ ਨੇ ਇੱਕ ਨਿਸ਼ਚਾ ਕੀਤਾ, ਇੱਕ ਵਚਨ ਕੀਤਾ ਵੀ ਮੈਂ ਇਹ ਬੀਜ ਬੀਜੂੰਗਾ। ਉਹਨੇ ਬੀਜ ਬੀਜੇ, 6 ਮਹੀਨੇ ਲੰਘੇ, ਉਹ ਮਿਹਨਤ ਕਰਦਾ ਰਿਹਾ, ਪਾਣੀ ਲਾਵੇ, ਗੋਡੀ ਕਰੇ। 6 ਮਹੀਨਿਆਂ ਬਾਅਦ ਕੁਛ ਨਾ ਹੋਇਆ। ਸਾਲ ਹੋ ਗਿਆ, ਉਹ ਤੇ ਕੁਛ ਨਾ ਹੋਇਆ। ਨਾਲ ਦੇ ਕਿਸਾਨਾਂ ਨੇ ਫਸਲਾਂ ਵੱਢ ਲੀਆਂ, ਵੇਚਤੀਆਂ, ਬੀਜਤੀਆਂ, ਦੁਬਾਰੇ ਦੁਬਾਰੇ ਫੇਰ ਵੱਢ ਲੀਆਂ। ਉਹ ਆਏ ਸਾਲ ਤਰੱਕੀ ਕਰਦੇ ਗਏ, ਉਹਦੇ ਖੇਤ 'ਚ ਕੁਛ ਨਹੀਂ ਹੋਇਆ। ਉਹਨੇ 1 ਸਾਲ ਮਿਹਨਤ ਕੀਤੀ, ਉਹਨੇ 2 ਸਾਲ ਮਿਹਨਤ ਕੀਤੀ, ਉਹਨੇ 3 ਸਾਲ ਮਿਹਨਤ ਕੀਤੀ, ਉਹਨੇ 4 ਸਾਲ ਮਿਹਨਤ ਕੀਤੀ, ਕੁਝ ਨਹੀਂ ਹੁੰਦਾ ਸੀ। ਪਿੰਡ ਦੇ ਲੋਕ ਉਹਨੂੰ ਤੇਰੇ ਵਾਂਗੂ ਪਾਗਲ ਕਹਿਣ ਲੱਗ ਪਏ ਸੀ।
ਤੇ ਫਿਰ ਲੋਕ ਸਹੀ ਆ ਪਾਗਲ ਕਹਿੰਦੇ ਆ, ਜਦੋਂ ਹੋਇਆ ਹੀ ਨਹੀਂ ਇੰਨੇ ਟਾਈਮ 'ਚ ਕੁਛ।
ਸੁਣ ਤਾਂ ਸਹੀ, ਹਜੇ ਤੂੰ ਤਾਂ ਕਹਾਣੀ ਸੁਣੀ ਨਹੀਂ ਪੂਰੀ। 6ਵੇਂ ਸਾਲ ਕਰੂੰਬਲਾਂ ਫੁੱਟੀਆਂ, ਉੱਥੇ ਦਰਖਤਾਂ ਨੇ ਪੁੰਗਰਨਾ ਸ਼ੁਰੂ ਕੀਤਾ ਤੇ 21 ਦਿਨਾਂ ਦੇ ਵਿੱਚ ਉਹਨਾਂ ਦੀ ਲੰਬਾਈ ਪਤਾ ਕਿੰਨੇ ਫੁੱਟ ਸੀ? 90 ਫੁੱਟ।
90 ਫੁੱਟ।
ਹਾਂ, 90 ਫੁੱਟ। 5 ਸਾਲ ਉਹਨਾਂ ਦਰਖਤਾਂ ਨੇ ਧਰਤੀ 'ਚ ਆਪਣੀ ਪੈੜ ਜਮਾਈ, ਕਿਉਂਕਿ ਇੰਨੇ ਲੰਬੇ ਦਰਖਤ ਬਣਨ ਵਾਸਤੇ ਜੜ੍ਹਾਂ ਡੂੰਘੀਆਂ ਚਾਹੀਦੀਆਂ। ਜੇਕਰ ਅੱਜ ਤੇਰੀ ਮਿਹਨਤ ਲੋਕਾਂ ਨੂੰ ਨਹੀਂ ਨਾ ਦਿਖਦੀ, ਤਾਂ ਤੇਰੀਆਂ ਜੜ੍ਹਾਂ ਮਜ਼ਬੂਤ ਹੋ ਰਹੀਆਂ, ਇੱਕ ਦਿਨ ਤੂੰ ਵੀ 90 ਫੁੱਟ ਦੇ ਦਰਖਤ ਵਾਂਗ ਚੜ੍ਹੇਗਾ।
ਮੇਰਾ ਇਹ ਵਿਸ਼ਵਾਸ ਆ, ਮਿਹਨਤ ਕਦੇ ਵੀ ਅਜਾਈਂ ਨਹੀਂ ਜਾਂਦੀ, ਕੁਦਰਤ ਨੂੰ ਤੇਰੀ ਮਿਹਨਤ ਦਾ ਮੁੱਲ ਦੇਣਾ ਹੀ ਪਵੇਗਾ। ਸਿਆਣੇ ਵੀ ਕਹਿੰਦੇ ਨੇ, ਕਹਿੰਦੇ ਤੂੰ ਜੇ ਮਿਹਨਤ ਕਰੇਗਾ ਨਾ ਤਾਂ ਕੁਦਰਤ ਨੂੰ ਤੈਨੂੰ ਫਲ ਦੇਣਾ ਹੀ ਪਊਗਾ। ਸੋ ਦਿਲ ਨਾ ਡਲਾ, ਮਿਹਨਤ ਕਰਦਾ ਰਹਿ, ਤੇਰੀ ਮਿਹਨਤ ਨੂੰ ਅੱਜ ਨਹੀਂ ਤੇ ਕੱਲ ਬੂਰ ਪੈਣਾ ਹੀ ਪੈਣਾ। ਸੋ ਮੇਰਾ ਵੀਰ, ਕਦੇ ਵੀ ਨਿਰਾਸ਼ਾ ਵਾਲੀਆਂ ਗੱਲਾਂ ਨਹੀਂ ਕਰੀਦੀਆਂ। ਨਾਲੇ ਮੇਰੀ ਗੱਲ ਕਰਦਾ, ਮੈਂ ਵੀ ਉਹੀ ਬੀਜ ਬੀਜਿਆ ਤੇ ਮੈਨੂੰ 3 ਕੁ ਸਾਲ ਹੋਏ ਆ। 3 ਸਾਲ ਬਾਅਦ ਵੇਖੀ ਇਹ ਵੀ 90 ਫੁੱਟ ਦੇ ਬੈਂਬੂ ਦੁਨੀਆ ਨੂੰ ਦਿਸਣਗੇ। ਚੱਲ ਚਲੀਏ ਘਰੇ। ਅੱਜ ਤੋਂ ਬਾਅਦ ਇਹੋ ਜਿਹੀ ਗੱਲ ਕਦੇ ਨਹੀਂ ਸੋਚਣੀ।
ਗਲਤੀ ਹੋ ਗਈ ਭਾਈ, ਹੁਣ ਮੈਂ ਇਹ ਕਦਮ ਕਦੇ ਨਹੀਂ ਚੁੱਕੂੰਗਾ।
ਹਾਂ, ਨਾਲੇ ਜ਼ਿੰਦਗੀ ਵਾਰੀ ਵਾਰੀ ਥੋੜਾ ਮਿਲਦੀ ਆ।
ਬਿਲਕੁਲ।
ਸ਼ਾਬਾਸ਼, ਚੱਲ ਘਰ, ਚੱਲ ਘਰ।
ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਹੁਣੇ-ਹੁਣੇ ਤੁਸੀਂ ਇੱਕ ਫਿਲਮ ਦੇਖੀ, ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਮੋਟੀਵੇਸ਼ਨਲ ਫਿਲਮ ਬਣਾਉਣ ਦੀ, chinesebambooo ਦੀ ਕਹਾਣੀ। ਇਹ ਸੱਚੀ ਕਹਾਣੀ ਆ, ਜੇ ਤੁਸੀਂ YouTube ਦੇ ਵਿੱਚ ਜਾਂ Google ਦੇ ਵਿੱਚ ਸਰਚ ਕਰੋਗੇ ਤਾਂ ਤੁਹਾਨੂੰ ਲੱਭ ਜੂਗਾ। ਜਿਹੜਾ chinesebambooo ਆ, ਉਹਦਾ ਬੀਜ ਆ ਜਿਹੜਾ 5 ਸਾਲ ਧਰਤੀ ਦੇ ਹੇਠਾਂ ਰਹਿੰਦਾ, ਉਦੋਂ ਬਾਅਦ ਫਿਰ 3 ਹਫ਼ਤਿਆਂ ਦੇ ਵਿੱਚ ਉਹ 80-90 ਫੁੱਟ ਉੱਚਾ ਜਿਹੜਾ ਗਾ ਉਹ ਚਲਾ ਜਾਂਦਾ। ਇਹ ਕਹਾਣੀ ਮੈਂ ਸਕਰੋਲ ਕਰ ਰਿਹਾ ਸੀ YouTube ਤਾਂ ਮੈਨੂੰ ਇਹ ਕਹਾਣੀ ਜਦੋਂ ਮੈਂ ਸੁਣੀ ਤਾਂ ਮੇਰਾ ਜੀ ਕੀਤਾ ਕਿ ਇਸ ਕਹਾਣੀ ਤੇ ਇੱਕ ਫਿਲਮ ਬਣਾਈ ਜਾ ਸਕਦੀ ਆ, ਤਾਂ ਇਹਨੂੰ ਅਸੀਂ ਜ਼ਿੰਦਗੀ ਨਾਲ ਰਿਲੇਟ ਕਰ ਸਕਦੇ ਹਾਂ। ਤੇ ਅਸੀਂ ਆਪਣਾ ਕੰਮ ਕਰਤਾ, ਹੁਣ ਤੁਹਾਡੀ ਵਾਰੀ ਆ। ਵੱਧ ਤੋਂ ਵੱਧ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਸਾਨੂੰ ਵੀ motivation ਦੀ ਲੋੜ ਆ ਤਾਂ ਕਿ ਅਸੀਂ ਵੱਧ ਤੋਂ ਵੱਧ ਮੋਟੀਵੇਸ਼ਨਲ ਵਾਲੀਆਂ ਵੀਡੀਓਆਂ ਬਣਾ ਕੇ ਤੁਹਾਡੇ ਤੱਕ ਲਿਆ ਸਕੀਏ। ਤੁਹਾਡਾ ਜਿਹੜਾ ਲਾਈਕ ਆ, ਸ਼ੇਅਰ ਆ, ਸਬਸਕ੍ਰਾਈਬ ਆ, ਸਾਨੂੰ ਪੰਪ ਕਰੂਗਾ, ਮੋਟੀਵੇਸ਼ਨਲ ਰਹੂਗੀ ਤੁਹਾਡੀ ਇਹ ਚੀਜ਼ ਸਾਡੇ ਲਈ। ਤੁਹਾਡਾ ਬਹੁਤ ਬਹੁਤ thank you, thank you ਜੀ।